ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਗੱਲ ਕਰੂੰਗਾ ਤੁਹਾਡੇ ਨਾਲ ਆਪਣੀ ਪੁਆਧੀ ਲੈਂਗੁਏਜ ਮਾ, ਠੀਕ ਹੈ, ਜਿਹੜੀ ਮੇਰੀ ਭਾਸ਼ਾ। ਤੇ ਇਸਮੇਂ ਮੈਨੂੰ ਬੋਲਣੇ ਮਾ ਕੋਈ ਦਿੱਕਤ ਨਹੀਂ ਹੁੰਦੀ ਹੈ। ਲੋਕਾਂ ਨੂੰ ਯੋ ਜਿਹੜੀ ਭਾਸ਼ਾ, ਉਹ ਅਨਪੜ੍ਹਾਂ ਕੀ ਭਾਸ਼ਾ ਲਗਾ, ਠੀਕ ਹੈ। ਤੇ ਮਾਨੂੰ ਮਾਣ ਆ ਇਸ ਭਾਸ਼ਾ ਮਾ, ਠੀਕ ਹੈ। ਯੋ ਆ ਰੌਕ ਗਾਰਡਨ ਬਈ, ਜਿਹੜਾ ਮਾਰੇ ਜੰਗਲਾਂ ਮਾ ਤੇ ਪੱਥਰ ਨਿਕਲਿਆ, ਪਲੱਸ ਨਦੀਆਂ ਮਾ ਤੇ ਇਕੱਠਾ ਕਰਿਆ ਵਾ। ਮਾਰੇ ਲੋਕਾਂ ਨੂੰ ਤਾਂ ਇਸ ਮਾ ਕਦਰ ਨਹੀਂ ਹੈ, ਠੀਕ ਹੈ, ਇਨ ਚੀਜ਼ਾਂ ਕੀ ਕਦਰ ਨਹੀਂ ਹੈ। ਉਹਨਾਂ ਨੇ ਤਾਂ ਚੱਕਣੇ ਦੇ ਦੇ, ਲੇਕਿਨ ਇਹ ਜਿਹੜਾ ਨੇਕ ਚੰਦ ਤਾ ਸੈਣੀ ਤਾ, ਉਸਨੇ ਆ ਕੇ ਉਰਾ ਇਕੱਠੇ ਕਰਕੇ, ਪੱਥਰਾਂ ਨੂੰ ਇਕੱਠੇ ਕਰਕੇ ਉਰਾ ਇੱਕ ਐਸੀ ਚੀਜ਼ ਬਣਾ ਦੀ ਜਿਹੜੀ ਬੜੀ ਫੇਮਸ ਹੋ ਗਈ। ਜੇਕਰ ਮਾਰੇ ਲੋਕ ਇਸ ਚੀਜ਼ ਨੂੰ ਗੌਰ ਨਾਲ ਕਰ